ਪੰਜ ਕਿਲੋ, ਸੱਤ ਕਿਲੋ, ਦਸ ਕਿਲੋ ਜਿੰਨਾ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਤੁਹਾਡਾ ਉਨਾ ਭਾਰ ਘਟੇਗਾ ਹੀ ਘਟੇਗਾ। ਤੇ ਉਹਨੇ ਦੇਖ ਲਓ ਤੀਹ ਕਿਲੋ ਤੱਕ ਉਹਨੇ ਭਾਰ ਘਟਾ ਲਿਆ ਸਿਰਫ ਕਿੰਨੇ 'ਚ ਉਹਨੇ। ਸਾਡਾ ਭਾਰ ਤਾਂ ਨਹੀਂ ਘਟਦਾ ਕਿਉਂਕਿ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਨਾ, ਉਹ ਸਲੋ ਹੋ ਜਾਂਦਾ। ਦੋ ਕੱਪ ਹੀ ਪੀਣੇ ਇਹਦੇ ਤੁਸੀਂ, ਜ਼ਿਆਦਾ ਨਹੀਂ ਪੀਣੇ ਹੈਗੇ, ਠੀਕ ਆ। ਤੁਸੀਂ ਆਪਣਾ ਪੰਜ ਕਿਲੋ, ਛੇ ਕਿਲੋ, ਸੱਤ ਕਿਲੋ ਜਿੰਨਾ ਵੀ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਆਪਣਾ ਪੰਜ ਕਿਲੋ, ਛੇ ਕਿਲੋ, ਸੱਤ ਕਿਲੋ ਜਿੰਨਾ ਵੀ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇਹ ਤਿੰਨ ਇਹੋ ਜਿਹੇ ਡਰਿੰਕ ਦੱਸਾਂਗਾ। ਅਗਰ ਤੁਸੀਂ ਅਗਰ ਤੁਸੀਂ ਡੇਲੀ ਉਹ ਤਿੰਨ ਡਰਿੰਕਾਂ ਵਿੱਚੋਂ ਕੋਈ ਵੀ ਇੱਕ ਡਰਿੰਕ ਘਰੇ ਬਣਾ ਕੇ ਤੁਸੀਂ ਪੀਣਾ ਸ਼ੁਰੂ ਕਰ ਦੋਗੇ ਨਾ, ਉਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਭਾਰ ਆ ਨਾ, ਬਹੁਤ ਛੇਤੀ ਘਟਣਾ ਸ਼ੁਰੂ ਹੋ ਜਾਏਗਾ। ਉਹ ਕਿਹੜੇ ਤਿੰਨ ਡਰਿੰਕ ਨੇ, ਉਹਨਾਂ ਨੂੰ ਕਿਵੇਂ ਬਣਾਉਣਾ ਤੇ ਉਹਨਾਂ ਨੂੰ ਕਿਵੇਂ ਤੁਸੀਂ ਪੀਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਅਗਰ ਤੁਸੀਂ ਪੰਜ ਕਿਲੋ, ਸੱਤ ਕਿਲੋ ਜਾਂ ਦਸ ਕਿਲੋ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਉਹਦੇ ਨਾਲ ਸਭ ਤੋਂ ਪਹਿਲੀ ਚੀਜ਼ ਤਾਂ ਹੈਗੀ ਹੈ ਡਾਈਟ, ਹਨਾ। ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਤੁਹਾਡੀ ਡਾਈਟ ਆ ਜਿਹੜੀ ਬਹੁਤ ਵਧੀਆ ਹੋਣੀ ਚਾਹੀਦੀ ਹੈ, ਕਿਉਂਕਿ ਦੇਖੋ ਦੇਖੋ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਉਹਦੇ ਵਿੱਚੋਂ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਤੁਹਾਡੀ ਜਿਹੜੀ ਡਾਈਟ ਆ, ਤੁਹਾਡੀ ਡਾਈਟ ਬਹੁਤ ਵਧੀਆ ਹੋਣੀ ਜ਼ਰੂਰੀ ਆ, ਠੀਕ ਆ। ਤੇ ਪੱਚੀ ਪਰਸੈਂਟ ਪੱਚੀ ਪਰਸੈਂਟ ਤੁਹਾਡਾ ਵਰਕਆਊਟ ਲਾ ਲਓ, ਪੱਚੀ ਪਰਸੈਂਟ ਤੁਹਾਡਾ ਰੈਸਟ ਲਾ ਲਓ, ਠੀਕ ਆ ਜੀ। ਪੰਜਾਹ ਪਰਸੈਂਟ ਜਿਹੜੀ ਚੀਜ਼ ਆ ਉਹ ਡਾਈਟ ਦੀ ਆ। ਜਿੰਨੀ ਸਟ੍ਰਿਕਟਲੀ ਤੁਸੀਂ ਡਾਈਟ ਨੂੰ ਫੋਲੋ ਕਰੋਗੇ, ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ, ਤੁਹਾਡਾ ਜਿਹੜਾ ਭਾਰ ਆ ਉਹ ਉਨੀ ਤੇਜ਼ੀ ਨਾਲ ਘਟਣਾ ਸ਼ੁਰੂ ਹੋਏਗਾ, ਜਿੰਨੀ ਵਧੀਆ ਤੁਹਾਡੀ ਡਾਈਟ ਹੋਏਗੀ। ਜਿਓ ਕੁਛ ਵੀ ਆ, ਸਾਰਾ ਕੁਛ ਉਹ ਸਾਡੀ ਡਾਈਟ ਦੇ ਉੱਤੇ ਨਿਰਭਰ ਕਰਦਾ ਵੀ ਜਿਹੜੀ ਸਾਡੀ ਡਾਈਟ ਆ ਡੇਲੀ ਦੀ, ਅਸੀਂ ਕੀ ਖਾਂਦੇ ਆ, ਕਿੰਨੀ ਕੈਲਰੀਜ਼ ਅਸੀਂ ਖਾਂਦੇ ਆ, ਹਨਾ, ਉਹ ਸਾਰਾ ਕੁਛ ਸਾਡੀ ਡਾਈਟ ਦੇ ਉੱਤੇ ਹੀ ਨਿਰਭਰ ਕਰਦਾ ਵਾ। ਜੇ ਤੁਹਾਡੀ ਡਾਈਟ ਵਧੀਆ ਹੋਊਗੀ, ਪੰਜਾਹ ਪਰਸੈਂਟ ਤੁਹਾਡੀ ਡਾਈਟ ਵਧੀਆ ਹੋਊਗੀ, ਤਾਂ ਤੁਹਾਡਾ ਜਿਹੜਾ ਭਾਰ ਆ ਉਹ ਆਪਣੇ ਆਪ ਹੀ ਘਟੇਗਾ ਹੀ ਘਟੇਗਾ। ਤੁਹਾਡੇ ਵਿੱਚੋਂ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਸੀਗੇ ਜਿਨ੍ਹਾਂ ਦਾ ਭਾਰ ਦਸ ਕਿਲੋ, ਪੰਦਰਾਂ ਕਿਲੋ, ਵੀਹ ਕਿਲੋ ਤੱਕ ਉਹਨਾਂ ਦਾ ਭਾਰ ਸੀਗਾ ਜਿਹੜਾ ਜ਼ਿਆਦਾ ਸੀ, ਉਹਨਾਂ ਦਾ ਭਾਰ ਨਹੀਂ ਸੀ ਘਟਦਾ ਪਿਆ, ਹਨਾ। ਤਾਂ ਉਹਨਾਂ ਨੇ ਮੇਰੇ ਕੋਲ ਡਾਈਟ ਪਲਾਨ ਬਣਾਏ ਤੇ ਉਹਨਾਂ ਨੇ ਇੱਕ ਇੱਕ ਮਹੀਨੇ ਦੇ ਵਿੱਚ ਪੰਜ ਪੰਜ ਸੱਤ ਸੱਤ ਕਿਲੋ ਜਿਹੜੇ ਭਾਰ ਸੀਗਾ ਉਹਨਾਂ ਨੇ ਘਟਾ ਲਿਆ, ਸਿਰਫ ਜਿਹੜਾ ਮੈਂ ਉਹਨਾਂ ਨੂੰ ਡਾਈਟ ਪਲਾਨ ਸੀ ਜਿਹੜਾ ਮੈਂ ਉਹਨਾਂ ਨੂੰ ਬਣਾ ਕੇ ਦਿੱਤਾ, ਉਹਨਾਂ ਨੂੰ ਬਹੁਤ ਜ਼ਿਆਦਾ ਰਿਜ਼ਲਟ ਮਿਲ ਗਿਆ। ਇੱਕ ਕਲਾਇੰਟ ਤਾਂ ਮੇਰਾ ਇਹੋ ਜਿਹਾ ਸੀ ਜਿਹਦਾ ਭਾਰ ਇੱਕ ਸੌ ਅਠਾਈ ਕਿਲੋ ਸੀਗਾ, ਹਨਾ। ਉਹਨੇ ਮੇਰੇ ਕੋਲ ਡਾਈਟ ਪਲਾਨ ਬਣਵਾਇਆ ਤੇ ਉਹਨੇ ਦੇਖ ਲਓ ਤੀਹ ਕਿਲੋ ਤੱਕ ਉਹਨੇ ਭਾਰ ਘਟਾ ਲਿਆ, ਸਿਰਫ ਕਿੰਨੇ 'ਚ ਉਹਨੇ ਪੰਜ ਮਹੀਨੇ ਦੇ ਵਿੱਚ ਪੰਜ ਮਹੀਨੇ ਦੇ ਵਿੱਚ ਉਹਨੇ ਤੀਹ ਕਿਲੋ ਭਾਰ ਘਟਾ ਲਿਆ ਉਹਨੇ, ਸਿਰਫ ਡਾਈਟ ਦੇ ਸਿਰ ਦੇ ਉੱਤੇ ਤੇ ਵਰਕਆਊਟ, ਡਾਈਟ ਤੇ ਵਰਕਆਊਟ। ਉਹਨੇ ਡਾਈਟ ਫੋਲੋ ਕੀਤੀ ਜਿਹੜੀ ਮੈਂ ਉਹਨੂੰ ਬਣਾ ਕੇ ਦਿੱਤੀ ਤੇ ਨਾਲ ਉਹਨੇ ਵਰਕਆਊਟ ਸੀ ਜਿਹੜਾ ਉਹ ਫੋਲੋ ਕੀਤਾ, ਉਹਨੇ ਫੋਲੋ ਕੀਤਾ ਤੇ ਪੰਜ ਮਹੀਨੇ ਦੇ ਵਿੱਚ ਉਹਨੇ ਤੀਹ ਕਿਲੋ ਆਪਣਾ ਭਾਰ ਘਟਾ ਲਿਆ, ਹਨਾ। ਸੋ ਮੇਨ ਚੀਜ਼ ਆ ਉਹ ਸਾਰੀ ਚੀਜ਼ ਹੈਗੀ ਆ ਡਾਈਟ ਦੇ ਉੱਤੇ ਆ, ਠੀਕ ਹੈ ਜੀ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਪੰਜ ਕਿਲੋ, ਦਸ ਕਿਲੋ ਜਾਂ ਵੀਹ ਕਿਲੋ ਭਾਰ ਘਟਾਉਣਾ ਚਾਹੁੰਦਾ ਨਾ, ਤੇ ਜੇ ਤੁਸੀਂ ਆਪਣਾ ਪਰਸਨਲ ਡਾਈਟ ਪਲਾਨ ਤੁਸੀਂ ਬਣਵਾਉਣਾ ਚਾਹੁੰਦੇ ਹੋ ਮੇਰੇ ਕੋਲੋਂ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਕਿਉਂਕਿ ਦੇਖੋ, ਜਿਹੜਾ ਆਪਾਂ ਪਰਸਨਲ ਡਾਈਟ ਪਲਾਨ ਬਣਾ ਕੇ ਦਿੰਦੇ ਆ ਨਾ, ਉਹ ਬੰਦੇ ਦੀ ਡੇਲੀ ਦੀ ਐਕਟੀਵਿਟੀ, ਉਹਦੀ ਏਜ, ਉਹਦਾ weight, ਉਹਦੀ ਹਾਈਟ ਦੇ ਅਕੋਰਡਿੰਗ ਉਹ ਚੀਜ਼ਾਂ ਨੂੰ ਦੇਖ ਕੇ ਹੀ ਉਹਦਾ ਡਾਈਟ ਪਲਾਨ ਆ ਜਿਹੜਾ ਤਿਆਰ ਕੀਤਾ ਜਾਂਦਾ ਵਾ, ਜਿਹਦੇ ਨਾਲ ਕੀ ਹੈ ਕਿ ਤੁਹਾਨੂੰ ਪਰਸਨਲ ਡਾਈਟ ਪਲਾਨ ਨਾਲ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਉਹ ਬੈਨੀਫਿਟ ਮਿਲ ਜਾਂਦਾ ਵਾ, ਹਨਾ। ਤੁਹਾਡਾ ਜਿਹੜਾ ਪੰਜ ਕਿਲੋ, ਸੱਤ ਕਿਲੋ, ਦਸ ਕਿਲੋ ਜਿੰਨਾ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਤੁਹਾਡਾ ਉਨਾ ਭਾਰ ਘਟੇਗਾ ਹੀ ਘਟੇਗਾ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਭਾਰ ਘਟਾਉਣ ਦਾ ਡਾਈਟ ਪਲਾਨ ਬਣਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੈਂ ਤੁਹਾਨੂੰ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਇੱਕ ਮਹੀਨੇ ਦਾ ਮੈਂ ਡਾਈਟ ਪਲਾਨ ਆ ਜਿਹੜਾ ਉਹ ਤੁਹਾਨੂੰ ਮੈਂ ਬਣਾ ਕੇ ਦੇ ਦਾਂਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਦੇਖੋ ਉਹ ਕਿਹੜੇ ਤਿੰਨ ਮਤਲਬ ਵੀ ਚੀਜ਼ਾਂ ਨੇ, ਕਿਹੜੇ ਤਿੰਨ ਡਰਿੰਕ ਨੇ ਜਿਹੜੇ ਜਿਹੜੇ ਮਤਲਬ ਵੀ ਤੁਹਾਡਾ ਭਾਰ ਘਟਾਉਣਗੇ ਹੀ ਘਟਾਉਣਗੇ, ਚਾਹੇ ਜੋ ਕੁਛ ਮਰਜ਼ੀ ਹੋ ਜਾਏ। ਕਿਉਂਕਿ ਉਹ ਜਿਹੜੀ ਤਿੰਨ ਚੀਜ਼ਾਂ ਨੇ ਨਾ, ਜਿਹੜੇ ਤਿੰਨ ਡਰਿੰਕ ਨੇ, ਉਹ ਮੈਂ ਖੁਦ ਯੂਜ਼ ਕਰਦਾ, ਖੁਦ ਯੂਜ਼ ਕਰਦਾ ਮੈਂ ਉਹਨਾਂ ਨਾਲ ਬਹੁਤ ਜ਼ਿਆਦਾ ਜਿਹੜਾ ਬੋਡੀ weight ਆਪਣਾ ਉਹ ਘਟਾਇਆ ਵਾ, ਠੀਕ ਹੈ ਜੀ। ਨੰਬਰ ਇੱਕ ਤੇ ਹੈਗਾ ਜੀ, ਉਹ ਹੈਗੀ ਗ੍ਰੀਨ ਟੀ। ਗ੍ਰੀਨ ਟੀ ਹੈ ਨਾ, ਗ੍ਰੀਨ ਟੀ ਬਾਰੇ ਤਾਂ ਹਰ ਇੱਕ ਕੋਈ ਜਾਣਦਾ ਹੀ ਜਾਣਦਾ ਵਾ। ਉਹ ਦੇਖੋ ਉਹਦੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਆ। ਇੱਕ ਤਾਂ ਉਹ ਤੁਹਾਨੂੰ ਹੈਲਦੀ ਰੱਖੇਗੀ, ਠੀਕ ਹੈ ਜੀ। ਇੱਕ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ, ਤੁਹਾਡਾ ਮੈਟਾਬੋਲਿਜ਼ਮ ਆ ਉਹ ਫਾਸਟ ਕਰੇਗੀ ਤੇ ਤੁਹਾਡਾ ਭਾਰ ਜਿਹੜਾ ਫਿਰ ਆਪਣੇ ਆਪ ਹੀ ਘਟੇਗਾ। ਸਾਡਾ ਭਾਰ ਨਾ ਘਟਣ ਦਾ ਕੀ ਕਾਰਨ ਆ? ਸਾਡਾ ਭਾਰ ਤਾਂ ਨਹੀਂ ਘਟਦਾ ਕਿਉਂਕਿ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਨਾ ਉਹ ਸਲੋ ਹੋ ਜਾਂਦਾ। ਜਿਵੇਂ ਜਿਵੇਂ ਸਾਡੀ ਉਮਰ ਵਧੀ ਜਾਂਦੀ ਆ, ਸਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਸਲੋ ਹੋਈ ਜਾਂਦਾ ਤੇ ਸਾਡਾ ਜਿਹੜਾ ਭਾਰ ਆ ਉਹ ਵਧੀ ਜਾਂਦਾ, ਘਟਦਾ ਹੈ ਨਹੀਂਗਾ। ਤੇ ਜੇ ਤੁਸੀਂ ਗ੍ਰੀਨ ਟੀ ਪੀਣੀ ਸ਼ੁਰੂ ਕਰ ਦੋਗੇ, ਇਹਦੇ ਇਹਨੇ ਕੀ ਕਰਨਾ, ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਇਹਨੇ ਇਹਨੂੰ ਫਾਸਟ ਕਰ ਦੇਣਾ ਤੇ ਤੁਹਾਡਾ ਜਿਹੜਾ ਭਾਰ ਆ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਣਾ ਜੀ, ਠੀਕ ਹੈ ਜੀ। ਨੰਬਰ ਇੱਕ ਦੇ ਉੱਤੇ ਤਾਂ ਹੈਗੀ ਗ੍ਰੀਨ ਟੀ। ਨੰਬਰ ਦੋ ਜਿਹੜੀ ਸਾਰਿਆਂ ਨਾਲੋਂ ਬੈਸਟ ਆ, ਗ੍ਰੀਨ ਟੀ ਤੋਂ ਵੀ ਜ਼ਿਆਦਾ ਵਧੀਆ ਵਾ, ਉਹ ਹੈਗੀ ਆ ਗ੍ਰੀਨ ਕੌਫੀ, ਹਨਾ। ਬਲੈਕ ਕੌਫੀ ਦੇ ਬਾਰੇ ਤਾਂ ਸਾਰਿਆਂ ਨੇ ਸੁਣਿਆ ਹੀ ਹੋਣਾ, ਹਨਾ, ਪਰ ਗ੍ਰੀਨ ਕੌਫੀ ਵੀ ਹੁੰਦੀ ਹੈ ਇੱਕ। ਇਹਦੇ ਨਾਲ ਇੱਕ ਬੀਨਸ ਹੁੰਦੇ ਨੇ, ਗ੍ਰੀਨ ਕੌਫੀ ਦੇ ਬੀਨਸ ਹੁੰਦੇ ਨੇ, ਤੁਸੀਂ ਗੂਗਲ ਦੇ ਉੱਤੇ ਚਾਹੇ ਸਰਚ ਕਰਕੇ ਦੇਖ ਲਿਓ, ਗ੍ਰੀਨ ਕੌਫੀ ਦੇ ਬੀਨਸ ਹੁੰਦੇ ਨੇ। ਉਹਨਾਂ ਨੂੰ ਤੁਸੀਂ ਲਿਆ ਕੇ ਤੁਸੀਂ ਉਹਨੂੰ ਮਤਲਬ ਵੀ ਗ੍ਰਾਈਂਡ ਕਰ ਲੈਣਾ, ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਉਹਦਾ ਇੱਕ ਪਾਊਡਰ ਜਿਹਾ ਬਣ ਜਾਂਦਾ, ਪਾਊਡਰ ਬਣਾ ਕੇ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਫਿਰ ਉਹਨੂੰ ਕੀ ਕਰਨਾ, ਤੁਸੀਂ ਇੱਕ ਗਲਾਸ ਗਰਮ ਪਾਣੀ ਕਰਨਾ, ਗਰਮ ਪਾਣੀ ਕਰਨਾ ਇੱਕ ਗਲਾਸ, ਤੇ ਉਹਦੇ ਵਿੱਚ ਇੱਕ ਚਮਚ ਤੁਸੀਂ ਪਾ ਦੇਣਾ। ਜਦੋਂ ਇੱਕ ਚਮਚ ਤੁਸੀਂ ਉਹਦੇ ਵਿੱਚ ਪਾ ਦੋਗੇ, ਦੋ ਤਿੰਨ ਮਿੰਟ ਬਾਅਦ ਜਦੋਂ ਉਬਾਲਾ ਆ ਜਾਏਗਾ, ਫਿਰ ਤੁਸੀਂ ਛਾਨਣੀ ਦੇ ਨਾਲ ਛਾਣ ਕੇ ਉਹਨੂੰ ਪੀ ਲਓ। ਉਹ ਗ੍ਰੀਨ ਕਲਰ ਦੀ ਹੁੰਦੀ ਆ, ਉਹਨੂੰ ਗ੍ਰੀਨ ਕੌਫੀ ਕਹਿੰਦੇ ਆ। ਇਹ ਗ੍ਰੀਨ ਟੀ ਦੇ ਨਾਲੋਂ ਵੀ ਵਧੀਆ ਵਾ। ਇਹ ਤੁਹਾਡਾ ਭਾਰ ਬਹੁਤ ਜਲਦੀ ਘਟਾਏਗੀ। ਤੁਹਾਡੇ ਬੋਡੀ ਦੇ ਵਿੱਚ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਹੈ, ਜਿੰਨਾ ਵੀ ਗੰਦਮੰਦ ਤੁਹਾਡੀ ਬੋਡੀ ਦੇ ਵਿੱਚ ਇਕੱਠਾ ਹੋਇਆ ਹੋਇਆ, ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਪਿਘਲਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੀ ਹੈ ਤੇ ਤੁਹਾਨੂੰ ਐਕਟਿਵ ਰੱਖਦੀ ਆ, ਪੂਰਾ ਐਕਟਿਵ ਰੱਖਦੀ ਆ ਤੁਹਾਨੂੰ, ਹਨਾ। ਤੇ ਇਹਦੇ ਨਾਲ ਤੁਹਾਡਾ ਭਾਰ ਘਟੇਗਾ ਹੀ ਘਟੇਗਾ। ਇਹਦੇ ਤੇ ਮੈਂ ਨਾ ਪਹਿਲਾਂ ਗ੍ਰੀਨ ਕੌਫੀ ਦੇ ਉੱਤੇ ਆਲਰੇਡੀ ਪਹਿਲਾਂ ਵੀਡੀਓ ਬਣਾਈ ਹੋਈ ਆ ਵੀ ਗ੍ਰੀਨ ਕੌਫੀ ਨੂੰ ਤੁਸੀਂ ਕਿਵੇਂ ਮੰਗਾ ਕੇ ਤੁਸੀਂ ਉਹਨੂੰ ਕਿਵੇਂ ਬੀਨਸ ਨੂੰ ਤੁਸੀਂ ਕਿਵੇਂ ਮਤਲਬ ਵੀ ਗ੍ਰਾਈਂਡ ਕਰਨਾ ਵਾ, ਕਿਵੇਂ ਤੁਸੀਂ ਉਹਦਾ ਪਾਊਡਰ ਜਿਹਾ ਬਣਾਉਣਾ ਵਾ, ਕਿਵੇਂ ਉਹਦੀ ਤੁਸੀਂ ਕੌਫੀ ਬਣਾਉਣੀ ਆ, ਉਹਦੇ ਤੇ ਵੀ ਮੈਂ ਪੂਰੀ ਪੂਰੀ ਵੀਡੀਓ ਜਿਹੜੀ ਉਹ ਬਣਾਈ ਹੋਈ ਆ। ਤੁਸੀਂ ਮੇਰੇ ਚੈਨਲ ਦੇ ਉੱਤੇ ਜਾਓ ਤਾਂ ਤੁਸੀਂ ਜਾ ਕੇ ਤੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਗ੍ਰੀਨ ਕੌਫੀ ਦੇ ਬੀਨਸ ਕਿਵੇਂ ਦੇ ਹੁੰਦੇ ਆ ਤੇ ਉਹਨੂੰ ਕੌਫੀ ਤੁਸੀਂ ਕਿਵੇਂ ਬਣਾਉਣੀ ਆ ਤੇ ਕਿਵੇਂ ਤੁਸੀਂ ਪੀਣੀ ਆ, ਹਨਾ। ਹੁਣ ਆਪਾਂ ਗੱਲ ਕਰਦੇ ਤੁਸੀਂ ਇਹਨੂੰ ਮੰਗਵਾਉਣਾ ਕਿਵੇਂ ਆ। ਦੇਖੋ ਇਹ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਜਿਹੜੀ ਮੈਂ ਯੂਜ਼ ਕਰਦਾ ਵਾਂ ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਉੱਥੋਂ ਜਾ ਕੇ ਤੁਸੀਂ ਆਹ ਗ੍ਰੀਨ ਕੌਫੀ ਹੈ ਜਿਹੜੀ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ ਮੰਗਾ ਕੇ। ਤੁਸੀਂ ਇਹਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਵਾ ਬਣਾਉਣਾ ਵਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਹੈ, ਤੁਸੀਂ ਮੰਗਾ ਲਓ। ਇਹ ਨਾਲੇ ਸਸਤੀ ਪੈਂਦੀ ਆ, ਬਹੁਤ ਹੀ ਸਸਤੀ ਪੈਂਦੀ ਆ। ਇਹ ਮੰਨ ਕੇ ਚੱਲੋ ਮੇਰੇ ਖਿਆਲ 'ਚ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਅੱਧਾ ਕਿਲੋ ਮਿਲ ਜੇਗੀ, ਇਹ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਅੱਧਾ ਕਿਲੋ ਮਿਲ ਜੇਗੀ। ਜਿਹੜੀ ਇਹ ਅੱਧਾ ਕਿਲੋ, ਇਹ ਤੁਹਾਡੇ ਦੋ ਤਿੰਨ ਮਹੀਨੇ ਬੜੇ ਆਰਾਮ ਨਾਲ ਕੱਢ ਜੇਗੀ, ਕਿਉਂਕਿ ਤੁਸੀਂ ਇੱਕ ਚਮਚ ਤੁਸੀਂ ਪਾਉਣਾ ਹੁੰਦਾ ਵਾ। ਦਿਨ ਦੇ ਵਿੱਚ ਤੁਸੀਂ ਦੋ ਕੱਪ ਪੀਣੇ ਹੁੰਦੇ ਬਸ, ਜ਼ਿਆਦਾ ਨਹੀਂ ਪੀਣਾ ਹੈਗਾ। ਦੋ ਕੱਪ ਹੀ ਪੀਣੇ ਇਹਦੇ ਤੁਸੀਂ, ਜ਼ਿਆਦਾ ਨਹੀਂ ਪੀਣੇ ਹੈਗੇ, ਠੀਕ ਆ। ਇਹ ਤੁਹਾਡੇ ਦੋ ਤਿੰਨ ਮਹੀਨੇ ਕੱਢ ਜੇਗੀ ਪੰਜ ਸੌ ਰੁਪਏ ਦੇ ਵਿੱਚ, ਤੇ ਇਹਨੇ ਤੁਹਾਡਾ ਭਾਰ ਆ ਜਿਹੜਾ ਘਟਾਉਣਾ ਹੀ ਘਟਾਉਣਾ ਵਾ, ਕਿਉਂਕਿ ਇਹਦੇ ਵਿੱਚ ਮਿਨਰਲ ਹੀ ਇਹੋ ਜਿਹੇ ਨੇ ਜਿਹੜੇ ਮਤਲਬ ਤੁਹਾਡੇ ਮੈਟਾਬੋਲਿਜ਼ਮ ਨੂੰ ਇਹਨੇ ਫਾਸਟ ਕਰਨਾ ਹੀ ਕਰਨਾ ਵਾ। ਸਾਰੀ ਖੇਡ ਜਿਹੜੀ ਮੈਟਾਬੋਲਿਜ਼ਮ ਦੀ ਆ, ਤੇ ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਗੰਦਗੀ ਜੰਮੀ ਹੋਈ ਆ, ਚਰਬੀ ਜੰਮੀ ਹੋਈ ਆ, ਇਹਨੇ ਬਾਹਰ ਕੱਢਣੀ ਹੀ ਕੱਢਣੀ ਆ, ਤੇ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਹੀ ਘਟਣਾ ਵਾ। ਅਗਰ ਤੁਸੀਂ ਇਹ ਮੰਗਵਾਉਣਾ ਚਾਹੁੰਦੇ ਹੋ ਤਾਂ ਇਹਦਾ ਲਿੰਕ ਜਿਹੜਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਆਨਲਾਈਨ ਜਾ ਕੇ ਵੀ ਤੁਸੀਂ ਮੰਗਾ ਸਕਦੇ ਹੋ, ਜਿਹੜੀ ਮੈਂ ਖੁਦ ਵਰਤਦਾ ਵਾਂ, ਹਨਾ। ਤੁਸੀਂ ਮੇਰੇ ਬਲੌਗ ਦੇ ਵਿੱਚ ਵੀ ਦੇਖਿਆ ਹੋਣਾ, ਮੇਰੀ ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾ ਨਾ, ਮੈਂ ਤੁਹਾਨੂੰ ਦਿਖਾਉਂਦਾ ਹੁੰਦਾ ਵੀ ਇਹ ਗ੍ਰੀਨ ਕੌਫੀ ਆ ਜਿਹੜੀ ਮੈਂ ਹੁਣ ਪੀਣ ਲੱਗਾ ਵਾਂ। ਇਹਦੇ ਨਾਲ ਬੋਡੀ weight ਆ ਜਿਹੜਾ ਬਹੁਤ ਜਲਦੀ ਘਟਦਾ ਤੇ ਤੇਜ਼ੀ ਨਾਲ ਘਟਦਾ ਵਾ। ਇਹ ਤੁਹਾਡੇ ਵਾਸਤੇ ਬਹੁਤ ਵਧੀਆ ਵਾ। ਉਹ ਤੋਂ ਬਾਅਦ ਆ ਜਾਂਦੀ ਹੈ ਬਲੈਕ ਕੌਫੀ। ਬਲੈਕ ਕੌਫੀ ਦੇ ਬਾਰੇ ਤਾਂ ਹਰੇਕ ਨੂੰ ਪਤਾ ਹੀ ਆ, ਬਲੈਕ ਕੌਫੀ ਕਿਵੇਂ ਬਣਦੀ ਆ ਜਾਂ ਕਿਵੇਂ ਹੈ ਨਾ। ਉਹ ਦੋ ਰੁਪਏ ਦਾ ਇੱਕ ਪੋਚ ਜਿਹਾ ਆਉਂਦਾ ਵਾ, ਤੁਸੀਂ ਉਹ ਲੈਣਾ ਤੇ ਤੁਸੀਂ ਪਾਣੀ ਇੱਕ ਗਲਾਸ ਗਰਮ ਕਰਨਾ ਅਤੇ ਉਹਦੇ ਵਿੱਚ ਤੁਸੀਂ ਇੱਕ ਪੋਚ ਪਾ ਦੇਣਾ, ਉਹਨੂੰ ਪਾ ਕੇ ਤੁਸੀਂ ਪੀ ਲੈਣਾ। ਇਹ ਵੀ ਤੁਹਾਡਾ ਭਾਰ ਆ ਜਿਹੜਾ ਘਟਾਏਗੀ। ਬਸ ਬਲੈਕ ਕੌਫੀ ਦਾ ਇੱਕ ਚੀਜ਼ ਦਾ ਧਿਆਨ ਰੱਖਣਾ, ਇਹਨੂੰ ਤੁਸੀਂ ਸ਼ਾਮੀ ਪੰਜ ਵਜੇ ਤੋਂ ਬਾਅਦ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਬਲੈਕ ਕੌਫੀ ਤੁਸੀਂ ਨਹੀਂ ਪੀਣੀ ਹੈਗੀ, ਕਿਉਂਕਿ ਜਿਹੜੀ ਬਲੈਕ ਕੌਫੀ ਆ ਰਾਤ ਨੂੰ ਤੁਹਾਨੂੰ ਨੀਂਦ ਨਹੀਂ ਆਉਣ ਦੇਗੀ ਫਿਰ, ਹਨਾ। ਇਹਨੇ ਇਹਨੇ ਤੁਹਾਨੂੰ ਤੁਹਾਡੀ ਨੀਂਦ ਆ ਜਿਹੜੀ ਉਹ ਖਰਾਬ ਕਰਨੀ ਆ। ਸੋ ਇਸ ਕਰਕੇ ਇਹਨੂੰ ਪੰਜ ਵਜੇ ਤੋਂ ਬਾਅਦ ਤੁਸੀਂ ਨਹੀਂ ਪੀਣਾ ਹੈਗਾ। ਤੁਸੀਂ ਅਗਰ ਸ਼ਾਮੀ ਤੁਸੀਂ ਪੀਣਾ ਚਾਹੁੰਦੇ ਹੋ ਤਾਂ ਤਿੰਨ ਚਾਰ ਵਜੇ ਦੇ ਵਿੱਚ ਵਿੱਚ ਤੁਸੀਂ ਬਲੈਕ ਕੌਫੀ ਨੂੰ ਪੀ ਸਕਦੇ ਹੋ, ਠੀਕ ਹੈ ਜੀ। ਆਹ ਤਿੰਨ ਚੀਜ਼ਾਂ ਨੇ ਜਿਹੜੇ ਮੈਂ ਦੱਸੇ। ਨੰਬਰ ਇੱਕ ਦੇ ਉੱਤੇ ਗ੍ਰੀਨ ਕੋ ਗ੍ਰੀਨ ਟੀ ਹੋ ਗਈ, ਨੰਬਰ ਦੋ ਤੇ ਗ੍ਰੀਨ ਕੌਫੀ ਹੋ ਗਈ, ਨੰਬਰ ਤਿੰਨ ਤੇ ਬਲੈਕ ਕੌਫੀ ਹੋ ਗਈ। ਹੁਣ ਆਪਾਂ ਗੱਲ ਕਰਦੇ ਇਹਨਾਂ ਨੂੰ ਪੀਣਾ ਕਿਵੇਂ ਆ। ਦੇਖੋ, ਗ੍ਰੀਨ ਟੀ ਨੂੰ ਤੁਸੀਂ ਜਦੋਂ ਮਰਜ਼ੀ ਪੀ ਸਕਦੇ ਹੋ। ਦਿਨ ਦੇ ਵਿੱਚ ਤੁਸੀਂ ਦੋ ਤੋਂ ਤਿੰਨ ਕੱਪ ਇਹਦੇ ਤੁਸੀਂ ਡੇਲੀ ਦੇ ਤੁਸੀਂ ਪੀ ਸਕਦੇ ਹੋ। ਰੋਜ਼ਾਨਾ ਦੇ ਤਿੰਨ ਕੱਪ, ਦੋ ਤੋਂ ਤਿੰਨ ਕੱਪ ਤੁਸੀਂ ਇਹਦੇ ਪੀ ਸਕਦੇ ਹੋ। ਜਦੋਂ ਤੁਸੀਂ ਮੰਨ ਕੇ ਚਲੋ ਬ੍ਰੇਕਫਾਸਟ ਕੀਤਾ, ਬ੍ਰੇਕਫਾਸਟ ਤੋਂ ਠੀਕ ਪੰਜ ਸੱਤ ਮਿੰਟ ਬਾਅਦ ਤੁਸੀਂ ਗ੍ਰੀਨ ਟੀ ਨੂੰ ਪੀ ਸਕਦੇ ਹੋ। ਲੰਚ ਕੀਤਾ, ਲੰਚ ਤੋਂ ਬਾਅਦ ਤੁਸੀਂ ਗ੍ਰੀਨ ਟੀ ਨੂੰ ਪੀ ਸਕਦੇ ਹੋ। ਡਿਨਰ ਕੀਤਾ, ਡਿਨਰ ਤੋਂ ਬਾਅਦ ਵੀ ਤੁਸੀਂ ਗ੍ਰੀਨ ਟੀ ਨੂੰ ਪੀ ਸਕਦੇ ਹੋ, ਠੀਕ ਹੈ ਜੀ। ਹੁਣ ਆ ਗਈ ਗ੍ਰੀਨ ਕੌਫੀ। ਗ੍ਰੀਨ ਕੌਫੀ ਨੂੰ ਵੀ ਤੁਸੀਂ ਦਿਨ ਦੇ ਵਿੱਚ ਦੋ ਜਾਂ ਫਿਰ ਤਿੰਨ ਕੱਪ ਪੀ ਸਕਦੇ ਹੋ, ਇਹ ਤੋਂ ਜ਼ਿਆਦਾ ਨਹੀਂ ਪੀਣਾ ਹੈਗਾ। ਇਹਨੂੰ ਵੀ ਜਿਵੇਂ ਗ੍ਰੀਨ ਟੀ ਨੂੰ ਪੀਣਾ ਉੱਦਾਂ ਹੀ ਬ੍ਰੇਕਫਾਸਟ ਤੋਂ ਬਾਅਦ ਪੀ ਸਕਦੇ ਹੋ ਤੁਸੀਂ, ਲੰਚ ਤੋਂ ਬਾਅਦ ਪੀ ਸਕਦੇ ਹੋ, ਡਿਨਰ ਤੋਂ ਬਾਅਦ ਵੀ ਪੀ ਸਕਦੇ ਹੋ। ਜੇ ਕਿ ਤੁਸੀਂ ਡਿਨਰ ਤੋਂ ਬਾਅਦ ਜਾਂ ਲੰਚ ਤੋਂ ਬਾਅਦ ਨਹੀਂ ਪੀਣਾ ਚਾਹੁੰਦੇ ਤਾਂ ਵੀ ਕੋਈ ਦਿੱਕਤ ਨਹੀਂ, ਜਦੋਂ ਤੁਹਾਡਾ ਦਿਲ ਕਰਦਾ ਤੁਸੀਂ ਉਦੋਂ ਵੀ ਇਹਨੂੰ ਪੀ ਸਕਦੇ ਹੋ। ਜਿਹੜੀ ਬਲੈਕ ਕੌਫੀ ਆ, ਬਲੈਕ ਕੌਫੀ ਨੂੰ ਤੁਸੀਂ ਕਦੋਂ ਪੀਣਾ? ਬਲੈਕ ਕੌਫੀ ਨੂੰ ਦੇਖੋ, ਜਦੋਂ ਸਵੇਰੇ ਮੰਨ ਕੇ ਚੱਲੋ ਤੁਸੀਂ ਵਰਕਆਊਟ ਕਰਨ ਚੱਲੇ ਹੋ ਸਵੇਰੇ, ਹਨਾ, ਤੁਸੀਂ ਮੰਨ ਕੇ ਚੱਲੋ ਕਸਰਤ ਕਰਨ ਚੱਲੇ ਹੋ ਜਾਂ ਫਿਰ ਤੁਸੀਂ ਜਿੰਮ ਦੇ ਵਿੱਚ ਚੱਲੇ ਹੋ ਜਾਂ ਰਨਿੰਗ ਲਾਉਣ ਚੱਲੇ ਹੋ, ਤੁਸੀਂ ਜਦੋਂ ਵੀ ਵਰਕਆਊਟ ਕਰਨਾ ਠੀਕ ਦਸ ਮਿੰਟ ਪਹਿਲਾਂ, ਠੀਕ ਦਸ ਮਿੰਟ ਪਹਿਲਾਂ ਤੁਸੀਂ ਇਹਨੂੰ ਪੀ ਲੈਣਾ, ਇਹਨੇ ਪੀ ਲੈਣਾ, ਫਿਰ ਤੁਸੀਂ ਵਰਕਆਊਟ ਕਰਨਾ। ਫਿਰ ਉਹਦੇ ਨਾਲ ਕੀ ਹੈ ਕਿ ਇਹਨੇ ਜਿਹੜੇ ਤੁਹਾਡੇ ਮਤਲਬ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ ਤੁਹਾਡੇ ਨੂੰ, ਤੇ ਜਿਹੜੀ ਤੁਹਾਡੇ ਸਰੀਰ ਦੇ ਵਿੱਚ ਚਰਬੀ ਜੰਮੀ ਹੋਈ ਆ ਉਹਨੂੰ ਇਹਨੇ ਪਿਘਲਾਉਣਾ ਸ਼ੁਰੂ ਕਰ ਦੇਣਾ ਬਲੈਕ ਕੌਫੀ ਨੇ। ਬਲੈਕ ਕੌਫੀ ਤੁਸੀਂ ਉਦੋਂ ਪੀਣੀ ਆ। ਦੁਪਹਿਰ ਨੂੰ ਜਦੋਂ ਤੁਹਾਡਾ ਦਿਲ ਕਰਦਾ, ਜਦੋਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਇੱਕ ਕੱਪ ਤੁਸੀਂ ਬਲੈਕ ਕੌਫੀ ਦਾ ਪੀ ਸਕਦੇ ਹੋ। ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਬੈਨੀਫਿਟ ਹੀ ਬੈਨੀਫਿਟ ਆ। ਇਹਨੇ ਤੁਹਾਡਾ ਭਾਰ ਆ ਜਿਹੜਾ ਉਹ ਘਟਾਉਣਾ ਹੀ ਘਟਾਉਣਾ ਵਾ।
ਸੋ ਤੁਸੀਂ ਆਹ ਤਿੰਨ ਚੀਜ਼ਾਂ ਨੇ ਜਿਹੜੀਆਂ ਹਨਾ, ਗ੍ਰੀਨ ਟੀ, ਗ੍ਰੀਨ ਕੌਫੀ ਤੇ ਬਲੈਕ ਕੌਫੀ, ਇਹਨਾਂ ਨੂੰ ਪੀਣਾ ਤੁਸੀਂ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਹਾਡਾ ਠੀਕ ਦਸ ਦਿਨ ਦੇ ਵਿੱਚ ਦੇਖੋ ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਏਗਾ। ਨਾਲ ਜਿਹੜੀ ਤੁਹਾਨੂੰ ਚਾਹ ਪੀਣ ਦੀ ਲਤ ਲੱਗੀ ਹੋਈ ਹੈ ਨਾ, ਚਾਹ ਪੀਣ ਦਾ ਤੁਹਾਨੂੰ ਨਸ਼ਾ ਹੋਇਆ ਹੋਇਆ ਵਾ, ਉਹ ਵੀ ਜੜੋਂ ਖਤਮ ਹੋ ਜਾਏਗਾ। ਤੁਸੀਂ ਚਾਹ ਪੀਣੀ ਬਿਲਕੁਲ ਬੰਦ ਕਰ ਦੋਗੇ ਜੇ ਤੁਸੀਂ ਆਹ ਚੀਜ਼ ਨੂੰ ਤੁਸੀਂ ਪੀਣਾ ਸ਼ੁਰੂ ਕਰਤਾ, ਗ੍ਰੀਨ ਕੌਫੀ ਨੂੰ, ਗ੍ਰੀਨ ਟੀ ਨੂੰ ਜਾਂ ਫਿਰ ਬਲੈਕ ਕੌਫੀ ਨੂੰ। ਇਹ ਬਹੁਤ ਵਧੀਆ ਚੀਜ਼ਾਂ ਨੇ। ਬਸ ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਿਆ, ਡਾਈਟ ਨੂੰ ਵੀ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ ਜੀ। ਜੇ ਤੁਸੀਂ ਗ੍ਰੀਨ ਕੌਫੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਇਹਦਾ ਜਿਹੜਾ ਲਿੰਕ ਹੈ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਇਹਨੂੰ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਸੋ ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।